ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਤੇ ਦੱਸ ਦਈਏ ਕਿ ਅੱਜ ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਆ ਉਹ ਆਰੰਭ ਹੋ ਚੁੱਕੀ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦੀਆਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਜੋ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚ ਚੁੱਕੇ ਨੇ, ਤਾਂ ਉੱਥੇ ਹੀ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ ਤਾਂ ਉਹ ਵੀ ਇਸ ਅ, ਜੋ ਸ਼੍ਰੋਮਣੀ ਕਮੇਟੀ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਤਾਂ ਮੀਟਿੰਗ ਜਿਹੜੀ ਹੈ ਅ, ਕਰੀਬ ਗਿਆਰਾਂ ਵਜੇ ਦੀ ਜਿਹੜੀ ਆਰੰਭ ਹੋ ਚੁੱਕੀ ਹੈ, ਤਾਂ ਇੱਕ ਵਜੇ ਦੇ ਕਰੀਬ ਜਿਹੜੀ ਪ੍ਰੈਸ ਵਾਰਤਾ ਜਿਹੜੀ ਆ ਪ੍ਰਧਾਨ ਸਾਹਿਬਾਨ ਵੱਲੋਂ ਕੀਤੀ ਜਾਣੀ ਹੈ। ਤਾਂ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਮੁੱਦੇ ਜਿਹੜੇ ਵਿਚਾਰੇ ਜਾਣੇ ਹੈਗੇ ਆ, ਚਾਹੇ ਅ, ਜੋ ਸਿੰਘ ਸਾਹਿਬਾਨ ਦਾ ਮੁੱਦੇ ਦੀ ਗੱਲ ਕਰ ਲਈਏ, ਕਿਉਂਕਿ ਸੂਤਰਾਂ ਮੁਤਾਬਕ ਜੋ ਜਾਣਕਾਰੀ ਮਿਲ ਰਹੀ ਆ, ਅ, ਜੋ ਗਿਆਨੀ ਰਘਬੀਰ ਸਿੰਘ ਤੇ ਸੁਲਤਾਨ ਸਿੰਘ ਜੀ ਨੂੰ ਲੈ ਕੇ ਵੀ ਜਿਹੜੇ ਵਿਚਾਰ ਜਿਹੜੇ ਉਹ ਇਸ ਮੀਟਿੰਗ ਦੇ ਵਿੱਚ ਸੂਤਰਾਂ ਮੁਤਾਬਕ ਜੋ ਜਾਣਕਾਰੀ ਮਿਲ ਰਹੀ ਹੈ ਉਹ ਸਾਂਝੇ ਕੀਤੇ ਜਾਣਗੇ। ਅ, ਜੋ ਇਸ ਤੋਂ ਇਲਾਵਾ ਕਿਉਂਕਿ ਜੋ ਜਿਸ ਤਰ੍ਹਾਂ ਦੇ ਨਾਲ ਪੰਥ ਦੇ ਵਿੱਚ ਉਸ ਦੇ ਵਿੱਚ ਅ, ਜੋ ਖਾਸ ਤੌਰ ਦੇ ਉੱਤੇ ਇਹ ਜੋ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ, ਅ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬੀਤੇ ਸਮੇਂ ਤੋਂ ਅ, ਇਹ ਜੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਕਿਉਂਕਿ ਕਾਫੀ ਜ਼ਿਆਦਾ ਵੱਡੀ ਹਲਚਲ ਜਿਹੜੀ ਹੈ ਇਸ ਅ, ਜੋ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ ਜਾਂ ਫਿਰ ਸਿੰਘ ਸਾਹਿਬਾਨਾਂ ਦੀ ਗੱਲ ਕਰ ਲਈਏ, ਤਾਂ ਇਹ ਸਾਰੇ ਮਾਮਲੇ ਦੀ ਜਿਹੜੀ ਗੱਲ ਕਰ ਲਈਏ, ਕਿਉਂਕਿ ਦੋ ਤਰੀਕ ਦੀ ਮੀਟਿੰਗ ਹੁੰਦੀ ਹੈ। ਦੋ ਤਰੀਕ ਨੂੰ ਜਿਸ ਤਰ੍ਹਾਂ ਦੇ ਨਾਲ ਦੋ ਦਸੰਬਰ ਦਾ ਜਿਹੜਾ ਫੈਸਲਾ ਹੁੰਦਾ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣੀ ਦੋਸ਼ੀ ਕਰਾਰ ਹੁੰਦੇ ਨੇ, ਉਹਨਾਂ ਨੇ ਆਪਣਾ ਦੋਸ਼ ਜਿਹੜਾ ਕਬੂਲਿਆ, ਉਸ ਤੋਂ ਬਾਅਦ ਉਹਨਾਂ ਦੀ ਸੇਵਾ ਧਾਰਮਿਕ ਸਜ਼ਾ ਲੱਗਦੀ ਹੈ। ਤਾਂ ਉਸ ਤੋਂ ਬਾਅਦ ਜਦੋਂ ਅ, ਬੀਤੇ ਦਿਨਾਂ ਦੇ ਵਿੱਚ ਇੱਥੇ ਜੋ ਪ੍ਰਧਾਨ ਦੀ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੀ ਜਿਹੜੀ ਚੋਣ ਹੁੰਦੀ ਹੈ, ਤਾਂ ਉਸ ਦੇ ਵਿੱਚ ਫਿਰ ਤੋਂ ਸੁਖਬੀਰ ਸਿੰਘ ਬਾਦਲ ਜਿਹੜਾ ਇੱਕ ਵਾਰ ਅ, ਜੋ ਆਪਣਾ ਅਹੁਦਾ, ਜੋ ਪ੍ਰਧਾਨਗੀ ਦਾ ਅਹੁਦਾ ਉਹਨਾਂ ਨੂੰ ਸੌਂਪਿਆ ਜਾਂਦਾ। ਤਾਂ ਅੱਜ ਉਸ ਤੋਂ ਬਾਅਦ ਪਹਿਲੀ ਮੀਟਿੰਗ ਕਹਿ ਸਕਦੇ ਹਾਂ ਕਿ ਜਿਹੜੀ ਅੱਜ ਫਿਰ ਹੋ ਰਹੀ ਹੈ ਸ਼੍ਰੋਮਣੀ ਅ, ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ। ਤਾਂ ਇਸ ਮੀਟਿੰਗ ਦੇ ਵਿੱਚ ਜਿਹੜੇ ਹੋਰ ਵੀ ਬਾਕੀ ਅ, ਮੁੱਦੇ ਜਿਹੜੇ ਰਹਿ ਗਏ ਨੇ, ਤਾਂ ਉਸ ਨੂੰ ਜਿਹੜਾ ਵਿਚਾਰਿਆ ਜਾ ਸਕਦਾ। ਗੁਰਦੁਆਰਿਆਂ ਦਾ ਮੁੱਦੇ ਦੀ ਗੱਲ ਕਰ ਲਈਏ, ਕਿਉਂਕਿ ਜਿਹੜੇ ਅ, ਸੇਵਾਦਾਰਾਂ ਦੀ ਗੱਲ, ਆਏ ਦਿਨ ਗੁਰਦੁਆਰੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬੇਅਦਬੀਆਂ ਹੁੰਦੀਆਂ ਨੇ, ਤਾਂ ਉਸ ਨੂੰ ਰੋਕਣ ਵਾਸਤੇ ਕੀ ਕੀ ਪ੍ਰਯਾਸ ਸ਼੍ਰੋਮਣੀ ਕਮੇਟੀ ਨੂੰ ਕਰਨੇ ਚਾਹੀਦੇ ਨੇ, ਤਾਂ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਜਿਹੜੀ ਅੱਜ ਵਿਸ਼ੇਸ਼ ਅ, ਵਿਚਾਰ ਵਟਾਂਦਰੇ ਜਿਹੜੇ ਕੀਤੇ ਜਾਣੇ ਨੇ। ਤਾਂ ਕੱਲੀ ਕੱਲੀ ਤਸਵੀਰ ਜਿਹੜੀ ਇਸ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਇੱਕ ਵਜੇ ਦੇ ਕਰੀਬ ਜਿਹੜੀ ਪ੍ਰੈਸ ਵਾਰਤਾ ਹੋਣੀ ਆ, ਤਾਂ ਉਸ ਦੇ ਵਿੱਚ ਖਾਸ ਤੌਰ ਤੇ ਪ੍ਰਧਾਨ ਸਾਹਿਬਾਨ ਜਿਹੜੇ ਆ ਮੀਡੀਆ ਦੇ ਨਾਲ ਜੋ ਗੱਲਬਾਤ ਕਰਦੇ ਦਿਖਾਈ ਦੇਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।